ਸ਼ਹਿਰ ਵਿੱਚ ਥਾਂ-ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ। ਨਗਰ ਨਿਗਮ ਅੰਮ੍ਰਿਤਸਰ ਅਤੇ ਰਾਜਨੀਤਿਕ ਪਾਰਟੀਆਂ ਵੱਲੋਂ ਆਖਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਸਮਾਰਟ ਸਿਟੀ ਹੈ, ਪਰ ਗੱਲ ਕਰੀਏ ਟੈਲੀਫੋਨ ਐਕਸਚੇਂਜ ਇਲਾਕੇ ਦੀ ਤਾਂ ਇੱਥੇ ਕੂੜੇ ਦਾ ਡੰਪ ਲੱਗਿਆ ਹੋਇਆ ਹੈ, ਜਿਸ ਕਾਰਨ ਉੱਥੋਂ ਲੰਘਣ ਵਾਲੇ ਲੋਕਾਂ ਨੂੰ ਤਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਹੀ ਪੈ ਰਿਹਾ ਹੈ, ਉਹਦੇ ਨਾਲ ਨਾਲ ਨੇੜੇ ਲੱਗਦੀਆਂ ਖਾਣ ਪੀਣ ਵਾਲੀਆਂ ਰੇਹੜੀਆਂ ਅਤੇ ਦੁਕਾਨਦਾਰਾਂ ਨੂੰ ਵੀ ਬਦਬੂ ਭਰੇ ਮਾਹੌਲ ਵਿੱਚ ਰਹਿਣਾ ਪੈ ਰਿਹਾ ਹੈ। ਦੁਕਾਨਦਾਰਾਂ ਨੇ ਆਖਿਆ ਕਿ ਨਗਰ ਨਿਗਮ ਵੱਲੋਂ ਜੋ ਦਾਅਵੇ ਕੀਤੇ ਜਾ ਰਹੇ ਹਨ, ਉਹ ਸਾਰੇ ਹੀ ਦਾਅਵੇ ਖੋਖਲੇ ਹਨ ਅਤੇ ਸ਼ਹਿਰ ਵਿੱਚ ਥਾਂ-ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ। ਨਗਰ ਨਿਗਮ ਪ੍ਰਸ਼ਾਸਨ ਨੂੰ ਆਪਣੀ ਡਿਊਟੀ ਸਮਝਣੀ ਚਾਹੀਦੀ ਹੈ ਅਤੇ ਸ਼ਹਿਰ ਵਿੱਚ ਲੱਗੇ ਕੂੜੇ ਦੇ ਢੇਰਾਂ ਨੂੰ ਜਲਦ ਤੋਂ ਜਲਦ ਚੁਕਵਾਉਣਾ ਚਾਹੀਦਾ ਹੈ।
Fastway Amritsar khabarnama ਵੱਲੋਂ ਲਗਾਤਾਰ ਖਬਰਾਂ ਲਗਾਈਆਂ ਜਾ ਰਹੀਆਂ ਕਿ ਸ਼ਹਿਰ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਹਨ, ਪਰ ਦੂਜੇ ਪਾਸੇ ਨਗਰ ਨਿਗਮ ਦੇ ਅਧਿਕਾਰੀ ਅਤੇ ਨਗਰ ਨਿਗਮ ਦੇ ਮੇਅਰ ਕਹਿ ਰਹੇ ਨੇ ਕਿ ਸ਼ਹਿਰ ਨੂੰ ਸਾਫ਼ ਸੁਥਰਾ ਕੀਤਾ ਜਾ ਰਿਹਾ ਅਤੇ ਕਹਿ ਸ਼ਹਿਰ ਵਿੱਚ ਕਿਤੇ ਵੀ ਕੂੜੇ ਦੇ ਢੇਰ ਤੁਹਾਨੂੰ ਨਜ਼ਰ ਨਹੀਂ ਆਉਣਗੇ ਆਉਣ ਵਾਲੇ ਦਿਨਾਂ 'ਚ। ਇਹ ਗੱਲ ਲਗਭਗ ਦੋ ਮਹੀਨਿਆਂ ਤੋਂ ਅਸੀਂ ਸੁਣਦੇ ਆ ਰਹੇ ਹਾਂ ਵੀ ਸ਼ਹਿਰ ਵਿੱਚ ਕੂੜੇ ਦੇ ਢੇਰ ਨਹੀਂ ਦਿਖਾਈ ਦਿੱਤੇ ਜਾਣਗੇ, ਪਰ ਤਸਵੀਰਾਂ ਫਿਰ ਇੱਕ ਵਾਰ ਜ਼ਰੂਰ ਸਾਂਝੀਆਂ ਕਰਾਂਗੇ। ਇਸ ਵੇਲੇ ਅਸੀਂ ਟੈਲੀਫੋਨ ਐਕਸਚੇਂਜ ਲਾਗੇ ਖੜ੍ਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਥੇ ਕੂੜੇ ਦੇ ਢੇਰ ਲੱਗੇ ਹੋਏ ਹਨ। ਜਿਹੜੇ ਇੱਥੇ ਲੋਕ ਲੰਘ ਰਹੇ ਹਨ, ਉਹ ਤਾਂ ਪਰੇਸ਼ਾਨ ਹੁੰਦੇ ਹੀ ਹੁੰਦੇ ਨੇ, ਪਰ ਜਿਹੜੇ ਇੱਥੇ ਦੁਕਾਨਦਾਰ ਹਨ, ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਇੱਥੇ ਨਾਲ ਦੇ ਨਾਲ ਇੱਥੇ ਖਾਣ ਪੀਣ ਵਾਲੀਆਂ ਚੀਜ਼ਾਂ ਦੀਆਂ ਰੇਹੜੀਆਂ ਵੀ ਲੱਗੀਆਂ ਹੋਈਆਂ ਹਨ। ਲੋਕ ਇੱਥੇ ਖਾਣ ਪੀਣ ਵੀ ਆਉਂਦੇ ਹਨ ਅਤੇ ਉਹ ਲੋਕਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ, ਦੁਕਾਨਦਾਰਾਂ ਨੂੰ ਦੁਕਾਨਦਾਰੀ ਦਾ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਸਾਡੇ ਨਾਲ ਇੱਥੇ ਇੱਕ ਦੁਕਾਨਦਾਰ ਵੀ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਜੀ ਸਰ, ਇਹ ਕਿਹੜਾ ਇਲਾਕਾ ਪਹਿਲਾਂ ਤੁਸੀਂ ਦੱਸ ਹੀ ਦੇਵੋ ਅਤੇ ਕੀ ਇੱਥੇ ਸਮੱਸਿਆ ਹੈਗੀ ਹੈ?
ਇਹ ਟੈਲੀਫੋਨ ਐਕਸਚੇਂਜ ਹੈ ਜੀ, ਮੇਨ ਸ਼ਹਿਰ ਦਾ ਸੈਂਟਰ ਇਲਾਕਾ ਹੈਗਾ ਜੀ। ਵੇਖੋ ਕੂੜੇ ਦਾ ਹਾਲ ਵੇਖੋ ਕਿੰਨਾ ਮਾੜਾ ਜੇ ਇੱਥੇ। ਇੱਥੇ ਬਾਹਰੋਂ ਕੋਈ ਟੂਰਿਸਟ ਇੱਥੋਂ ਲੰਘ ਕੇ ਰਾਜੀ ਨਹੀਂ ਜੇ। ਇੱਥੇ ਮਤਲਬ ਕੋਈ ਦੁਕਾਨ ਤੇ ਸਾਡੀ ਸਾਹਮਣੇ ਦੁਕਾਨ ਹੈ, ਕੋਈ ਕਸਟਮਰ ਵੀ ਆਉਂਦਾ ਤੇ ਉਹ ਵੀ ਕਹਿੰਦੇ ਤੁਸੀਂ ਭਾਜੀ ਕਿੱਥੇ ਮਤਲਬ ਰਹਿਣ ਦੇ ਜੇ। ਇੰਨੀ ਮੱਖੀ, ਗੰਦਗੀ, ਸਮੈਲ, ਸਾਰਾ ਦਿਨ ਬੁਰਾ ਹਾਲ, ਸਾਰਾ ਦਿਨ ਇੱਥੇ ਕੂੜਾ ਪਿਆ ਰਹਿੰਦਾ ਵਾ। ਪਤਾ ਨਹੀਂ ਇਹ ਕਦੋਂ ਇਹਦਾ ਹੱਲ ਹੋਣਾ ਵਾ। ਅਸੀਂ ਤਾਂ ਪਰੇਸ਼ਾਨ ਹੋ ਗਏ ਜੇ ਤੇ ਕਿੰਨੀ ਵਾਰੀ ਤੇ ਕਹਿ ਕਹਿ ਕੇ, ਕਦੀ ਉੱਧਰ ਕਿਸੇ ਨੂੰ ਕਹਿ, ਕਦੀ ਕਿਸੇ ਨੂੰ ਕਹਿ, ਆਹ ਸਾਹਮਣੇ ਕੂੜਾ ਇੰਨਾ, ਮਤਲਬ ਪਰੇਸ਼ਾਨ ਹੋਏ, ਮਤਲਬ ਕੋਈ ਸਾਨੂੰ ਇਹਦਾ ਕੋਈ ਹੱਲ ਨਹੀਂ ਲੱਭਣ ਡਿਆ, ਨਾ ਦਿਸਦਾ ਪਿਆ। ਸਰਕਾਰਾਂ ਬਸ ਆਪਣੇ ਬ- ਬਣਾਈ ਜਾਂਦੀਆਂ ਨੇ, ਠੀਕ ਹੈ ਨਾ, ਨੰਬਰ ਜੋ ਵੀ। ਇਹ ਇਹਦਾ ਕੋਈ ਹੱਲ ਨਹੀਂ ਹੁੰਦਾ ਪਿਆ ਕੋਈ।
ਕੋਈ ਲੱਗਦਾ ਕਿ ਸਮਾਰਟ ਸਿਟੀ ਵਰਗੀ ਅੰਮ੍ਰਿਤਸਰ 'ਚ ਚੀਜ਼ ਲੱਗਦੀ ਹੈ ਤੁਹਾਨੂੰ?
ਇਹ ਸਮਾਰਟ ਸਿਟੀ, ਆਹ ਸਮਾਰਟ ਸਿਟੀ ਵੇਖ ਲਓ, ਇਹ ਸਮਾਰਟ ਸਿਟੀ ਜੇ ਸਾਡੀ ਅੰਮ੍ਰਿਤਸਰ ਹੈ। ਸਾਹਮਣੇ ਕੂੜੇ ਦੇ ਢੇਰ, ਟੂਰਿਸਟ ਸਾਰੇ ਜਦੋਂ ਇੱਥੇ ਬਾਹਰ ਗੱਡੀਆਂ ਆਉਂਦੀਆਂ ਇੱਥੇ ਸਭ ਲੱਗਦੀਆਂ ਨੇ। ਆਹ ਸਮਾਰਟ ਸਿਟੀ ਉਹਨਾਂ ਨੂੰ ਵੀ ਵੇਖ ਕੇ ਕੀ ਪ੍ਰਭਾਵ ਪੈਂਦਾ, ਤੁਸੀਂ ਆਪ ਤੁਹਾਡੇ ਸਾਹਮਣੇ ਹੀ ਜੇ।
ਪਰ ਜਦੋਂ ਮੌਜੂਦਾ ਸਰਕਾਰ ਨੇ ਸੱਤਾ ਵਿੱਚ ਆਉਣਾ, ਇਸ ਤੋਂ ਪਹਿਲਾਂ ਵੱਡੇ ਵੱਡੇ ਲੋਕਾਂ ਨਾਲ ਵਾਅਦੇ ਕਰ ਦਿੱਤੇ ਜਾਂਦੇ, ਤੁਹਾਨੂੰ ਸਫਾਈ ਦੇਵਾਂਗੇ, ਜੇ ਦੇਵਾਂਗੇ। ਲੱਗਦਾ ਵੀ ਸਰਕਾਰ ਆਪਣੇ ਜਿਹੜੇ ਕੰਮ ਕੀਤੇ ਉਹ 'ਚ ਕਾਮਯਾਬ ਹੋਈ ਹੈ ਜੀ?
ਇਹ ਇਹ ਵਾਅਦੇ ਤੁਹਾਡੇ ਸਾਹਮਣੇ ਹੀ ਹੈ ਜੀ, ਜੋ ਵਾਅਦੇ ਕੀਤੇ ਸਰਕਾਰ ਹੈ, ਇਹ 'ਚ ਕੀ ਆਪਾਂ ਹੁਣ ਗ- ਤੁਹਾਡੇ ਸਾਹਮਣੇ ਹੀ ਹੈ ਬਿਲਕੁਲ, ਕਿੰਨੇ ਕੁ ਵਾਅਦੇ ਕਿਆ ਨਿਭਾਉਂਦੇ ਪਏ ਆ ਸਰਕਾਰ ਜਿਹੜੀ ਹੈ, ਠੀਕ ਹੈ ਨਾ। ਇਹ ਇਹ 'ਚ ਕੋਈ ਲੁਕਾ ਨਹੀਂ ਹੈ, ਤਾਂ ਸਾਹਮਣੇ ਹੀ ਜੇ ਤੁਹਾਡੇ, ਤੁਸੀਂ ਦੇਖ ਸਕਦੇ ਕਿੰਨੇ ਕੁ ਵਾਅਦੇ ਸਾਡੀ ਸਰਕਾਰ ਨਿਭਾ ਰਹੀ ਹੈ।
ਜੀ ਬਿਲਕੁਲ, ਗੱਲਬਾਤ ਕਰਦੇ ਹਾਂ। ਦੁਕਾਨਦਾਰਾਂ ਨੇ ਆਖਿਆ ਕਿ ਜਿਹੜੀਆਂ ਸਰਕਾਰਾਂ ਜੋ ਦਾ ਵਾਅਦੇ ਕਰਦੀਆਂ ਹਨ ਕਿ ਵੱਡੇ ਵੱਡੇ ਵਾਅਦੇ ਕਰਦੇ, ਪਰ ਉਹ ਜਿਹੜੇ ਵਾਅਦੇ ਕਿਤੇ ਨਾ ਕਿਤੇ ਪੂਰੇ ਨਹੀਂ ਹੁੰਦੇ। ਪਰ ਦੂਜੇ ਪਾਸੇ ਅਸੀਂ ਤਸਵੀਰਾਂ ਫਿਰ ਤੁਹਾਨੂੰ ਹੋਰ ਸਾਂਝੀਆਂ ਕਰਾਂਗੇ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਲਾਗੇ ਹੀ ਖਾਣ ਪੀਣ ਵਾਲੀਆਂ ਰੇਹੜੀਆਂ ਵੀ ਹਨ, ਜਿੱਥੇ ਲੋਕ ਵੱਡੀ ਗਿਣਤੀ ਵਿੱਚ ਖਾਣ ਪੀਣ ਵਾਸਤੇ ਆਉਂਦੇ ਹਨ, ਪਰ ਇਹ ਗੰਦਗੀ ਭਰੇ ਮਾਹੌਲ ਤੋਂ ਉਹ ਵੀ ਪਰੇਸ਼ਾਨ ਹਨ, ਜਿਹੜੇ ਦੁਕਾਨਦਾਰ ਹਨ ਉਹ ਵੀ ਪਰੇਸ਼ਾਨ ਹਨ। ਸੋ ਨਗਰ ਨਿਗਮ ਨੂੰ ਇਸ ਵੱਲ ਸੋਚਣਾ ਚਾਹੀਦਾ ਹੈ ਅਤੇ ਜਿਹੜੇ ਸਫਾਈ ਪ੍ਰਬੰਧ ਹੈ ਉਹ ਪਹਿਲੇ ਪਹਿਲ ਦੇ ਆਧਾਰ 'ਤੇ ਕਰਵਾਉਣੇ ਚਾਹੀਦੇ ਹਨ। ਬੀਤੇ ਦਿਨੇ ਹੀ ਅਸੀਂ ਦੇਖ ਰਹੇ ਕਿ ਹਰ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਐਨ ਆਰ ਆਈ ਜਿਹੜੇ N R I Canada, Australia ਵਾਲੇ, ਉਹ ਵੀ ਕਹਿੰਦੇ ਆ ਕਿ ਜੋ ਪੰਜਾਬ ਵਿੱਚ ਸਫਾਈ ਦੇ ਪ੍ਰਬੰਧ ਉਹ ਕਿਤੇ ਨਹੀਂ ਹਨ। ਪਰ ਕਿਤੇ ਨਾ ਕਿਤੇ ਜਿਹੜੇ ਕੂੜੇ ਦੇ ਢੇਰ ਜਾਂ ਤੇ ਜਿਹੜੇ ਮੌਜੂਦਾ ਸਰਕਾਰ ਦੇ ਮੰਤਰੀ ਉਹਨਾਂ ਨੇ ਕੂੜੇ ਦੇ ਢੇਰ ਨਜ਼ਰ ਨਹੀਂ ਆਉਂਦੇ, ਜਾਂ ਅੰਮ੍ਰਿਤਸਰ ਦੇ ਮੇਅਰ ਨੂੰ, ਜਿਹੜੇ ਮੇਅਰ ਸਾਹਿਬ ਨੇ ਉਹਨਾਂ ਨੂੰ ਕੂੜੇ ਦੇ ਢੇਰ ਨਜ਼ਰ ਨਹੀਂ ਆਉਂਦੇ, ਕਿਉਂਕਿ ਜਿਹੜੀਆਂ ਪੋਸਟਾਂ ਪਾਈਆਂ ਜਾਂਦੀਆਂ ਉਸ ਵਿੱਚ ਕਿਹਾ ਜਾਂਦਾ ਹੈ ਕਿ ਪੰਜਾਬ ਵਿੱਚ ਕੂੜੇ ਦੇ ਢੇਰ ਨਹੀਂ ਹਨ, ਪਰ ਅੰਮ੍ਰਿਤਸਰ ਵਿੱਚ ਲਗਾਤਾਰ ਕੂੜੇ ਦੇ ਢੇਰ ਵੱਧਦੇ ਜਾ ਰਹੇ ਹਨ ਅਤੇ ਜਿਹੜੇ ਦੁਕਾਨਦਾਰ ਹਨ ਉਹ ਪਰੇਸ਼ਾਨ ਹਨ। ਸੋ ਲੋਕਾਂ ਨੇ ਕਿਹਾ ਕਿ ਪਹਿਲ ਦੇ ਆਧਾਰ 'ਤੇ ਜਿੰਨੇ ਵੀ ਸ਼ਹਿਰ ਵਿੱਚ ਕੂੜੇ ਦੇ ਢੇਰ ਲੱਗੇ ਹਨ ਉਹਨਾਂ ਨੂੰ ਜਲਦ ਤੋਂ ਜਲਦ ਹਟਵਾਉਣਾ ਚਾਹੀਦਾ ਤਾਂ ਜੋ ਉਹਨਾਂ ਨੂੰ ਕੁਛ ਰਾਹਤ ਮਿਲ ਸਕੇ। Amritsar Fastway khabarnama ਲਈ ਸਹਿਯੋਗੀ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।